ਕੌਡੀ ਕੌਡੀ ਕੌਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਤੇ। ਤੇ ਤੁਸੀਂ ਫੇਰ ਕਹਿਣਾ ਵੀ ਆਪਣਾ ਗਿਆਨ ਵੰਡਣ ਆ ਗਿਆ, ਤੇ ਆਪਾਂ ਤੁਹਾਡੇ ਨਾਲ ਥੋੜ੍ਹੀ ਗੱਲ ਕਰਨੀ ਚਾਹੁੰਦੇ ਸੀ। ਤੇ ਅੱਜ ਆਪਣਾ ਵਿਸ਼ਾ ਹੋ ਰਿਹਾ, ਤੇ ਤੁਹਾਨੂੰ ਜਿਵੇਂ ਪਤਾ ਸੀ ਕਿ ਵੀ ਆਪਾਂ ਵੀਡੀਓ ਪਾਈ ਸੀ ਪਹਿਲੀ ਜਿਹੜੀ, ਉਹਦੇ ਵਿੱਚ ਜਿਹੜੀਆਂ ਆਪਾਂ ਗੱਲਾਂ ਬਾਤਾਂ ਕੀਤੀਆਂ ਤੁਹਾਡੇ ਨਾਲ, ਤੇ ਤੁਸੀਂ ਸਾਰਿਆਂ ਦਾ ਤੁਹਾਡਾ ਬਹੁਤ ਵਧੀਆ ਰਿਸਪੌਂਸ ਆਇਆ। ਤੇ ਉਹਦੇ ਵਿੱਚ ਕੋਈ ਕਲਿੱਪ ਕੱਟ ਕੇ ਨਾ ਆਪਣਾ ਵੀਰ ਮੁੰਡਾ ਚਲਾਉਂਦਾ ਮਾਝੇ ਦਾ ਮਝੈਲ, ਨਹੀਂ ਸ਼ਾਇਦ ਮੇਰੇ ਇੱਕ ਫੈਨ ਪੇਜ ਵੀ ਬਣੇ ਇੱਕ ਦੋ, ਇੱਕ ਮਾਝੇ ਦੇ ਮਝੈਲ ਆ, ਉਹਨਾਂ 'ਤੇ ਵੀ ਦੋਵਾਂ 'ਤੇ ਪਈਆਂ ਹੈਗੀਆਂ ਵੀਡੀਓ ਮੇਰੀਆਂ ਵਿੱਚੋਂ ਉਹਨਾਂ ਕਲਿੱਪਾਂ ਵਿਚਾਰਿਆਂ ਕੱਟ ਕੱਟ ਕੇ ਪਾਈਆਂ। ਤੇ ਉਹ 'ਤੇ ਵੀਰ ਇੱਕ ਕਮੈਂਟ ਕਰਦਾ ਸੀ, ਤੇ ਤੁਸੀਂ ਫੇਰ ਕਹਿਣਾ ਵੀ ਤੂੰ ਕਮੈਂਟਾਂ 'ਚ ਟੈਨਸ਼ਨ ਲੈਂਦਾ ਜਾਂ, ਪਰ ਉਹ ਥੋੜ੍ਹਾ ਜਿਹਾ ਕੰਮ ਜ਼ਿਆਦਾ ਵਧ ਗਿਆ। ਤੁਹਾਨੂੰ ਪਤਾ ਜਦੋਂ ਬੰਦਾ ਦੀ ਕੋਈ ਗਲਤੀ ਨਾ ਹੋਵੇ, ਨਾ ਜੇ ਬੰਦਾ ਸੱਚਾ ਹੋਵੇ, ਦਿਲ ਦੇ ਵਿੱਚ ਕੁਝ ਨਾ ਹੋਵੇ, ਤੇ ਕੋਈ ਬਾਰ-ਬਾਰ ਉਹਨੂੰ ਕਹੀ ਜਾਵੇ ਕਹੀ ਜਾਵੇ, ਤੇ ਫਿਰ ਅੱਕ ਕੇ ਬੰਦੇ ਨੂੰ ਬੋਲਣਾ ਪੈਂਦਾ। ਅੱਕਿਆ ਬੰਦਾ ਬੋਲਦਾ ਹੀ ਬੋਲਦਾ ਇੱਕ ਵਾਰੀ। ਤੇ ਉਹ ਭਰਾ ਆਪਾਂ ਨੂੰ ਕਹਿ ਰਿਹਾ ਫਿਰ, ਇਹ ਅੱਗੇ ਵੀ ਮੁੱਦਾ ਛਿੜਿਆ ਸੀ, ਉਦੋਂ ਵੀ ਗੱਲ ਹੋਈ, ਚਲੋ ਫੇਰ ਠੰਡੀ ਪੈ ਗਈ। ਤੇ ਫੇਰ ਦੁਬਾਰਾ ਪਤਾ ਨਹੀਂ, ਪਹਿਲੀ ਗੱਲ ਤੇ I D we fake ਬਣਾਈ ਉਹਨੇ ਮੁੰਡੇ ਨੇ, ਪਤਾ ਨਹੀਂ ਬਾਹਰ ਆ ਸ਼ਾਇਦ ਮੁੰਡਾ, ਜੱਟਵਾਦ ਤਿੰਨ ਸੌ ਦੋ ਸ਼ਾਇਦ I D ਦਾ ਨਾਮ ਆ। ਤੁਸੀਂ ਕਮੈਂਟ ਮੇਰੀ ਵੀਡੀਓ ਵਿੱਚ ਇੰਸਟਾਗ੍ਰਾਮ 'ਤੇ ਵੀਡੀਓ ਪਈ ਆ, ਉਹਦੇ ਤੁਸੀਂ ਵੇਖ ਲਿਓ, ਉੱਥੇ ਕਮੈਂਟ ਉਹਨੇ ਕੀਤੇ ਆ, ਕਈਆਂ ਥੱਲੇ ਉਹਨੂੰ ਜਵਾਬ ਵੀ ਦਿੱਤਾ ਵਾ। ਪਰ ਚਲੋ ਆਪਾਂ ਕਿਸੇ ਨੂੰ ਸਫਾਈਆਂ ਹੁਣ ਕਿੰਨੀਆਂ ਕੁ ਦਈਏ। ਤੇ ਉਹ ਵੀਰ ਆਪਣਾ ਕਹਿ ਰਿਹਾ ਵੀ ਤੁਸੀਂ, ਪਹਿਲੀ ਗੱਲ ਤਾਂ ਇਹ ਆਂਦਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ, ਆਪਣਾ ਭਲਵਾਨ ਗੋਪੀ ਫਰੰਦੀਪੁਰ, ਉਹਦੇ ਦੀ ਕਿਸੇ ਨੇ ਇੰਸਟਾਗ੍ਰਾਮ ਦੀ I D hack ਕਰ ਲਈ ਆ, ਤੇ ਮੈਨੂੰ ਕਹਿ ਰਿਹਾ ਵੀ ਤੁਸੀਂ ਉਹਨਾਂ ਦੀ I D hack ਕਰਤੀ ਆ ਗੋਪੀ ਦੀ, ਤੇ ਪ੍ਰੀਤ ਨੂੰ ਤੁਸੀਂ ਆਪਣੇ ਨਾਲ ਰਲਾ ਲਿਆ, ਤੁਸੀਂ ਉਹਨੂੰ ਟੀਮ ਪਾੜਤੀ ਉਹਦੀ, ਉਹਨੂੰ ਨਾਲ ਰੱਖਦੇ ਜੇ, ਤੇ ਸਾਨੂੰ ਸਭ ਪਤਾ ਵਾ ਤੁਸੀਂ ਜੋ ਕਰ ਰਹੇ ਆ। ਤੇ ਪਹਿਲੀ ਗੱਲ ਤਾਂ ਭਰਾ ਆਪਾਂ ਤੇ ਫੇਸਬੁੱਕ ਇੰਸਟਾਗ੍ਰਾਮ ਅਜੇ ਹੁਣ ਥੋੜ੍ਹਾ ਜਿਹਾ ਚਲਾਉਣ ਲੱਗੇ ਆ, ਇੰਨੇ ਪੜ੍ਹੇ ਲਿਖੇ ਹੈਗੇ ਨਹੀਂ ਆ, ਇਹਨਾਂ ਗੱਲਾਂ ਦਾ ਸਾਨੂੰ ਪਤਾ ਹੀ ਨਹੀਂ ਵੀ ਹੈਕ ਕਿੱਦਾਂ ਹੁੰਦੀ I D. ਠੀਕ I D, ਸਿੱਧੀ ਗੱਲ ਆ। ਤੇ ਨਾ ਆਪਾਂ ਨੂੰ ਆਉਂਦਾ ਹੀ ਆ ਤੇ ਨਾ ਆਪਾਂ ਇੱਦਾਂ ਦੇ ਕੰਮ ਕਰ ਹੀ ਸਕਦੇ ਹਾਂ। ਤੇ ਬਾਕੀ ਆਪਾਂ ਭਲਵਾਨ ਗੋਪੀ ਨਾਲ ਵੀ ਗੱਲ ਕਲੀਅਰ ਕਰਾਂਗੇ, ਉਹਨੂੰ ਵੀ ਆਪਾਂ ਉਹਨਾਂ ਵੀ ਫੋਨ 'ਤੇ ਗੱਲ ਕਰ ਲਾਂਗੇ, ਕੋਈ ਗੱਲ ਨਹੀਂ, ਤੇ ਪ੍ਰੀਤ ਨਾਲ ਵੀ ਕਰ ਲਾਂਗੇ, ਤੇ ਦੋਨਾਂ ਨੂੰ ਆਪਾਂ ਦੋਨਾਂ ਦਾ ਵੀਡੀਓ ਪਾ ਦਾਂਗੇ ਵੀ ਜੇ ਕੋਈ ਇੱਦਾਂ ਦੀ ਗੱਲ ਹੋਊਗੀ ਵੀ ਆਪਾਂ ਕਿਸੇ ਦੀ ਟੀਮ ਪਾੜੀ ਜਾਂ ਕਿਸੇ ਨੂੰ ਨਾਲ ਰੱਖਿਆ, ਜਾਂ ਮਤਲਬ ਜੇ ਕੋਈ ਵੀ ਪਲੇਅਰ ਕਿਸੇ ਨਾਲ ਖੇਡਦਾ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਨੇ ਵੀ ਉਹ ਉਹਨੇ ਟੀਮ ਪਾੜਤੀ ਆ।